ਹਾਂਜੀ ਸਰਦਾਰ ਜੀ, ਕੀ ਮਸਲਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਇਹ ਐਕਸੀਡੈਂਟ ਹੋਇਆ ਜੀ ਆਪਣਾ ਨੱਥੂਪੁਰ ਦੇ ਏਰੀਏ ਦੇ ਵਿੱਚ, ਮਰਾਣੇ ਦਾ ਬੰਦਾ ਤੇ ਆਨਲਾਈਨ ਡੈਡ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਆਇਆ ਐਕਸੀਡੈਂਟ ਸਰ?
ਐਕਸੀਡੈਂਟ ਹੋਇਆ ਪਿੱਛੋਂ ਹੀ, ਇਧਰੋਂ ਕਿਤੇ ਇਹ ਆ ਰਿਹਾ ਤੇ ਮਗਰੋਂ ਕਿਤੇ ਗੱਡੀ ਆ ਰਹੀ ਨੋਵਾ। ਦੱਸਣ ਮੁਤਾਬਕ, ਲੋਕਾਂ ਦੇ ਦੱਸਣ ਮੁਤਾਬਕ ਵੀ ਮਗਰੋਂ ਗੱਡੀ ਆ ਰਹੀ ਤੇ ਇਧਰੋਂ ਇਹ ਬੰਦਾ ਆ ਰਿਹਾ ਸੀ। ਗੱਡੀ ਵਾਲਾ ਜਿਹੜਾ ਉਹ ਦੌੜ ਗਿਆ ਵਾ ਗੱਡੀ ਆਪਣੇ ਕਬਜ਼ੇ ਤੋਂ।
ਕਿਸ ਦੀ ਗਲਤੀ ਦੱਸੀ ਜਾ ਰਹੀ ਸਰ?
ਇਹ ਲੋਕਾਂ ਨੇ ਉਹ ਵੇਖੋ, ਇਹ ਤੇ ਬਾਅਦ ਚ ਆਪਣੀ ਤਫਤੀਸ਼ ਦਾ ਮੈਟਰ ਹੈ ਜੀ। ਅਸੀਂ ਆਏ ਹਾਂ ਮੌਕੇ ਤੇ ਵੇਖਣ ਡਏ ਆ, ਉਹ ਤਫਤੀਸ਼ ਕਰਨ ਤੋਂ ਬਾਅਦ ਸਾਰੀ ਕਾਰਵਾਈ ਅਮਲ ਚ ਲਿਆਂਦੀ ਜਾਊ।
ਕੀ ਨਾਂ ਹੈ ਜਿਸ ਦਾ ਐਕਸੀਡੈਂਟ ਹੋਇਆ?
ਇਹ ਲਵਪ੍ਰੀਤ ਸਿੰਘ।
ਕਿਹੜਾ ਪਿੰਡ ਹੈ?
ਮਰਾਣਾ ਜੀ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਇਹ ਜੋ ਵੀ ਮਤਲਬ ਘਰਦਿਆਂ ਨੂੰ ਸੱਦਿਆ ਗਿਆ ਮੌਕੇ ਤੇ, ਹੁਣ ਜੋ ਘਰ ਦੇ ਦੱਸਣਗੇ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਾਂਗੇ।
ਠੀਕ ਹੈ। ਹਾਂਜੀ ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਵੀਰ ਜੀ ਹੀਰਾ, ਸਿੱਧਾ ਨਾਮ ਭੁਪਿੰਦਰ ਸਿੰਘ ਆ, ਪਿੰਡ ਮੇਰਾ ਮਰਾਣਾ। ਤੇ ਇਹ ਜਿਹੜੇ ਵੀਰ ਦਾ ਐਕਸੀਡੈਂਟ ਹੋਇਆ ਵਾ, ਇਹਦਾ ਪਿੰਡ ਵੀ ਮਰਾਣਾ ਹੀ ਆ, ਕਰਨੋਲੀਆਂ ਤੋਂ ਰਹਿੰਦਾ ਵਾ। ਇਹ ਸਰਹਾਲੀ ਪੈਲਸ ਦੇ ਵਿੱਚ ਕੰਮ ਕਰ ਰਿਹਾ ਸੀਗਾ, ਉੱਥੋਂ ਘਰੇ ਆਪਣੇ ਕੱਪੜੇ ਚੇਂਜ ਕਰਨ ਆ ਰਿਹਾ ਸੀਗਾ ਤੇ ਇਸ ਦੀ ਨੱਥੂਪੁਰ ਹਾਈਵੇ ਦੇ ਉੱਪਰ ਇੱਕ ਨੋਵਾ ਗੱਡੀ ਆਈ, ਜਿਹਨੇ ਬੱਸ ਨੂੰ ਕ੍ਰਾਸ ਕਰਦੇ ਹੋਏ ਪਿੱਛੋਂ ਬੈਕ ਸਾਈਡ ਤੋਂ ਉਹਨੂੰ ਹਿੱਟ ਕੀਤਾ ਤੇ ਕਾਫੀ ਟਾਈਮ ਤੱਕ ਇਹਨੂੰ ਖਿੱਚ ਕੇ ਲਿਆਉਂਦੀ ਰਹੀ ਤੇ ਜਿਹੜੀ ਸਾਡੀ ਮੌਕੇ ਤੇ ਇਸ ਬੰਦੇ ਦੀ ਡੈਥ ਹੋ ਗਈ। ਇਹ ਹਲਵਾਈ ਦਾ ਕੰਮ ਕਰਦਾ ਹੈ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਰ ਸਾਡੀ ਇਹੀ ਮੰਗ ਆ ਵੀ ਇਹਦੇ ਛੋਟੇ ਛੋਟੇ ਬੱਚੇ ਆ, ਪਿੱਛੇ ਪਰਿਵਾਰ ਆ ਤੇ ਇਹਨੂੰ ਇਨਸਾਫ ਦਿਵਾਇਆ ਜਾਵੇ, ਜਿਹੜਾ ਵੀ ਇਹਦਾ ਪਰਿਵਾਰ ਪਿੱਛੇ ਜਿਹੜਾ ਇਨਸਾਫ ਦੀ ਮੰਗ ਕਰਦਾ ਹੈ।
ਵੀਰੇ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਜੀ ਨੋਨੀ ਸਿੰਘ।
ਇਹ ਕੀ ਮਸਲਾ ਹੋਇਆ ਜੋ ਐਕਸੀਡੈਂਟ ਹੋਇਆ?
ਇਹ ਭਾਜੀ ਪੈਲਸ ਵਿਆਹ ਦੇ ਆਉਂਦੇ ਤੋਂ ਪਿੱਛੋਂ ਤੇ ਇਹ ਬੱਚੇ ਦੇ ਲੀੜੇ ਲੈਣ ਆਉਂਦੇ ਆ ਤੇ ਰਾਹ 'ਚ ਜਦੋਂ ਆਇਆ, ਪਿੱਛੋਂ ਗੱਡੀ ਮਾਰੀ, ਚੁੱਕ ਕੇ ਉਹ ਕਿੱਲੇ ਤੋਂ ਲਿਆਇਆ, ਚੁੱਕ ਕੇ ਇੱਥੇ ਲਿਆ ਕੇ ਸੁੱਟਤਾ। ਆਪ ਡਰਾਈਵਰ ਭੱਜ ਗਿਆ।
ਕਿਸ ਵਿੱਚ ਵੱਜਾ ਹੈ?
ਹਾਂਜੀ?
ਕਾਹਦੇ 'ਚ ਵੱਜਾ?
ਗੱਡੀ ਨੋਵਾ ਗੱਡੀ ਆ ਜੀ, ਮੋਟਰਸਾਈਕਲ ਤੇ।
ਕੀ ਕੰਮ ਕਰਦਾ ਹੈ?
ਹਾਂਜੀ, ਕੰਮ ਹਲਵਾਈ ਦਾ ਕਰਦਾ ਜੀ ਇਹ।
ਕੀ ਨਾਂ ਇਹਦਾ?
ਹਾਂਜੀ, ਲਵਪ੍ਰੀਤ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਇਹਨੂੰ ਵਿਚਾਰੇ ਦਾ ਨਿਆਂ ਕੀਤਾ ਜਾਵੇ ਇਹਦੇ ਨਾਲ।